ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather updates today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਯਾਨੀ ਕਿ 18 ਜੂਨ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਨਗੇ, ਕਿਸ ਏਰੀਆ ਵਿੱਚ ਮੀਂਹ ਹੋ ਸਕਦਾ ਹੈ, ਕਿੱਥੇ ਬੱਦਲਵਾਈ ਹੈ, ਕਿੱਥੇ ਹਵਾ ਆਪਣਾ ਅੱਜ ਰੁੱਖ ਬਦਲੇਗੀ ਤੇ ਪ੍ਰੀ ਮੌਨਸੂਨ ਦੀ ਗੱਲ ਕਰਾਂਗੇ ਨਾਲ ਦੀ ਨਾਲ ਕਿ ਕਿੱਥੇ ਮੌਨਸੂਨ ਹੁਣ ਪਹੁੰਚ ਚੁੱਕਿਆ ਹੈ ਤੇ ਕਦੋਂ ਤੱਕ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਵਿੱਚ ਐਂਟਰ ਕਰੇਗਾ। ਤੇ ਬਾਕੀ ਨਾਲ ਦੀ ਨਾਲ ਰਡਾਰ ਸਿਸਟਮ ਦੇਖਾਂਗੇ ਜੀ ਤੇ ਬਾਕੀ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ ਉਹ ਵੀ ਦੇਖਾਂਗੇ ਕੀ ਅਲਰਟ ਜਾਰੀ ਹੋਏ ਨੇ ਆਉਂਦੇ 7 ਦਿਨਾਂ ਦੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਡਿਸਕਸ ਕਰ ਲੈਂਦੇ ਹਾਂ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਅਤੇ ਨੀਚੇ ਕਮੈਂਟ ਬਾਕਸ ਦੇ ਵਿੱਚ ਨਾਲ ਹੀ ਆਪਣੇ ਮੌਸਮ ਦੇ ਏਰੀਏ ਦੇ ਵਿੱਚ ਤੁਹਾਡੇ ਏਰੀਏ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ ਮੈਂਸ਼ਨ ਕਰ ਦਿਓ ਤਾਂ ਕਿ ਬਾਕੀ ਵਿਊਅਰਸ ਨੂੰ ਵੀ ਤੁਹਾਡੇ ਏਰੀਏ ਦੇ ਹਾਲਾਤ ਪਤਾ ਲੱਗ ਸਕਣ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ, ਹਰਿਆਣਾ ਅਤੇ ਰਾਜਸਥਾਨ <clears throat> ਤਿੰਨਾਂ ਦੇ ਵਿੱਚ ਕਿਸੇ ਤਰੀਕੇ ਦੀ ਬੱਦਲਵਾਈ ਦਿਖਾਈ ਨਹੀਂ ਦੇ ਰਹੀ। ਗਾੜ੍ਹੇ ਰੰਗ ਦੀ ਬੱਦਲਵਾਈ ਹੁਣ ਮੱਧ ਪ੍ਰਦੇਸ਼, ਹਲਕੀ ਫੁਲਕੀ ਮਹਾਰਾਸ਼ਟਰ ਤੋਂ ਉੱਪਰ ਗੁਜਰਾਤ ਵੱਲ, ਇਸ ਏਰੀਆ ਦੇ ਵਿੱਚ ਪ੍ਰੀ ਮੌਨਸੂਨ ਕਹਿ ਲਈਏ ਜਾਂ ਮੌਨਸੂਨ ਹੁਣ ਪੁੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਪਹਿਲਾਂ ਅੱਜ ਦੇ ਦਿਨ ਦੀ ਗੱਲ ਕਰ ਲੈਂਦੇ ਹਾਂ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਕਿਸੇ ਤਰੀਕੇ ਦੀ ਵੱਡੀਆਂ ਕਾਰਵਾਈਆਂ ਮੀਂਹ ਦੇ ਪੱਖ ਦੀਆਂ ਪੈਂਦੀ ਦਿਖਾਈ ਨਹੀਂ ਦੇ ਰਹੀਆਂ। ਹਲਕੀ ਫੁਲਕੀ ਕਿਣਮਣ ਕਾਣੀ ਕਹਿ ਲਈਏ ਆਪਾਂ, ਉਹ ਜਿਹੜੀ ਹਿਮਾਚਲ ਦੀ ਬੈਲਟ ਹੈ ਜਿਹਦੇ ਨਾਲ ਲੱਗਦਾ ਦੁਆਬੇ ਦਾ ਏਰੀਆ, ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਘਨੌਲੀ, ਰੋਪੜ, ਮੋਹਾਲੀ, ਕੁਰਾਲੀ, ਕੀਰਤਪੁਰ, ਖਰੜ, ਇਹ ਇਲਾਕੇ ਨੇ ਜਿਹਨਾਂ ਵਿੱਚ ਕਿਣਮਣ ਕਾਣੀ ਹੋਣ ਦੇ ਦੁਪਹਿਰ ਤੋਂ ਬਾਅਦ ਚਾਂਸ ਬਣ ਸਕਦੇ ਨੇ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਐਕਟੀਵੇਟ ਹੋ ਚੁੱਕੀ ਹੈ ਜੀ। ਹਜੇ ਮੌਨਸੂਨ ਉੱਥੇ ਨਹੀਂ ਪਹੁੰਚਿਆ, ਪਰ ਵੈਸਟਰਨ ਡਿਸਟਰਬੈਂਸ ਐਕਟੀਵੇਟ ਹੈ ਪਿਛਲੇ ਕਾਫੀ ਦਿਨਾਂ ਤੋਂ, ਅਤੇ ਅਗਰ ਉੱਥੇ ਕਿਣਮਣ ਕਾਣੀ ਹੁੰਦੀ ਤਾਂ ਗਰਮੀ ਤੋਂ ਰਾਹਤ ਥੋੜ੍ਹੀ ਬਹੁਤੀ ਮਿਲਦੀ ਦਿਖਾਈ ਦੇ ਰਹੀ ਹੈ। ਉੱਤਰਲੇ ਪਾਸੇ ਗੱਲ ਕਰ ਲਈਏ ਤਾਂ ਗੁਰਦਾਸਪੁਰ ਦਾ ਏਰੀਆ, ਉਸ ਏਰੀਆ ਵਿੱਚ ਵੀ ਮੀਂਹ ਕਣੀ ਹੋ ਸਕਦੀ ਹੈ ਜੀ। ਬਾਕੀ ਗੱਲ ਕਰ ਲਈਏ ਮੌਸਮ ਦੇ ਵਿੱਚ ਟੈਂਪਰੇਚਰ ਦੀ, ਟੈਂਪਰੇਚਰ 44-45 ਡਿਗਰੀ ਤੱਕ ਬਣੇ ਰਹਿਣਗੇ। ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ ਜੀ। ਅਤੇ ਬਾਕੀ ਕੋਈ ਬਹੁਤ ਵੱਡੀਆਂ ਕਾਰਵਾਈਆਂ ਅੱਜ ਮੀਂਹ ਕਣੀ ਦੀਆਂ ਦਿਖਾਈ ਨਹੀਂ ਦੇ ਰਹੀਆਂ। ਜੋ ਵੀ ਅਪਡੇਟ ਹੋਵੇਗੀ ਦੁਪਹਿਰ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਆਪਾਂ ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ। ਅਲਰਟ ਕੀ ਕਹਿ ਰਹੇ ਨੇ ਜੀ? ਬੀਤੀ ਕੱਲ੍ਹ ਯਾਨੀ ਕਿ 7, ਸੌਰੀ 17 ਜੂਨ ਨੂੰ ਜੋ ਅਲਰਟ ਜਾਰੀ ਹੋਏ ਨੇ, ਉਹਦੇ ਮੁਤਾਬਕ ਆਉਂਦੇ 24 ਘੰਟਿਆਂ ਦੇ ਵਿੱਚ ਮੌਸਮ ਜਿਹੜਾ ਹੈ ਖੁਸ਼ਕ ਬਣਿਆ ਰਹੇਗਾ। ਪੰਜਾਬ ਅਤੇ ਹਰਿਆਣਾ ਦੇ ਵਿੱਚ ਟੈਂਪਰੇਚਰ ਜਿਹੜੇ ਨੇ ਬੀਤੀ ਕੱਲ੍ਹ ਉਹ 46 ਡਿਗਰੀ ਪਾਰ ਕਰ ਚੁੱਕੇ ਨੇ। ਦੁਬਾਰਾ ਤੋਂ ਰੈੱਡ ਅਲਰਟ ਜਾਰੀ ਹੋਇਆ ਸੀ ਜੀ ਮੌਸਮ ਦੇ ਵਿੱਚ, ਜੋ ਕਿ ਕੱਲ੍ਹ ਲੰਘ ਚੁੱਕਿਆ ਹੈ। ਫਿਲਹਾਲ ਮੌਸਮ ਡਰਾਈ ਬਣਿਆ ਹੋਇਆ ਸੀ। 18 ਤੋਂ ਲੈ ਕੇ ਅਗਰ ਗੱਲ ਕਰ ਲਈਏ ਆਪਾਂ 26, 22 ਤਰੀਕ ਦੀ, ਤਾਂ 18 ਤੋਂ ਲੈ ਕੇ 22 ਤਰੀਕ ਤੱਕ ਦੇ ਜਿਹੜੇ ਮੌਸਮ ਨੇ, ਉਹਨਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮੌਸਮ ਹੁਣ ਫਿਲਹਾਲ ਸੁਹਾਵਣਾ ਬਣਿਆ ਰਹੇਗਾ। ਕਿਣਮਣ ਕਾਣੀ ਦੇ ਮੀਂਹ ਦੇ ਆਸਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਲਰਟ ਦੀ ਗੱਲ ਕਰ ਲਈਏ ਅਗਰ ਆਪਾਂ ਜੀ, ਅਲਰਟ ਦੇ ਵਿੱਚ ਅੱਜ ਔਰੇਂਜ ਅਲਰਟ ਹੈ, ਜਿਹਦੇ ਵਿੱਚ ਥੋੜ੍ਹੀ ਬਹੁਤੀ ਹੀਟ ਵੇਵ ਦੀ ਕੰਡੀਸ਼ਨ ਆ, ਥੋੜ੍ਹਾ ਬਹੁਤਾ ਕਿਸੇ ਏਰੀਆ ਦੇ ਵਿੱਚ ਲਾਈਟਨਿੰਗ, thunderstorm, ਯਾਨੀ ਕਿ ਥੋੜ੍ਹੇ ਬਹੁਤੇ ਝੱਖੜ ਹਨੇਰੀ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ 19 ਤੋਂ ਲੈ ਕੇ 20 ਤਰੀਕ ਦੀ ਗੱਲ ਕਰੀਏ ਤਾਂ ਯੈਲੋ ਅਲਰਟ ਨੇ, ਜਿਨ੍ਹਾਂ ਦੇ ਵਿੱਚ ਥੋੜ੍ਹੀ ਬਹੁਤੀ ਰਾਹਤ ਗਰਮੀ ਤੋਂ ਮਿਲਦੀ ਦਿਖਾਈ ਦੇਵੇਗੀ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਜੀ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ। ਮੌਨਸੂਨ ਦੀ ਤੁਸੀਂ ਤਾਜ਼ਾ ਤਸਵੀਰ ਦੇਖ ਸਕਦੇ ਹੋ, 17 ਜੂਨ 2024 ਦੀ ਇਹ ਤਾਜ਼ਾ ਸੈਟਲਾਈਟ ਇਮੇਜ ਹੈ ਜੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਊਥ ਭਾਗ ਦੇ ਵਿੱਚ ਗੁਜਰਾਤ ਨੂੰ ਮੌਨਸੂਨ ਟੱਚ ਕਰ ਚੁੱਕਿਆ ਤੇ ਹੌਲੀ ਹੌਲੀ ਉਹ ਮੱਧ ਪ੍ਰਦੇਸ਼ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ ਅਸਾਮ ਦੇ ਪਾਸੇ ਇਹ ਮੌਨਸੂਨ ਫਿਲਹਾਲ ਸੁਸਤ ਖੜ੍ਹਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਹਿਮਾਲਿਆ ਪਰਬਤ ਦੇ ਵਿੱਚੋਂ ਜੋ ਇੱਕ ਰੁਕਾਵਟ ਬਣਦੀ ਹੈ, ਉਹ ਹੌਲੀ ਹੌਲੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰ ਲਈਏ ਤਾਂ ਇਹ ਆਉਂਦੇ ਹਫਤੇ, ਯਾਨੀ ਕਿ 24-25 ਤਰੀਕ ਤੱਕ ਹੌਲੀ ਹੌਲੀ ਨੇਪਾਲ ਨੂੰ ਕ੍ਰਾਸ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਪ੍ਰੀ ਮੌਨਸੂਨ ਇਹ ਯੂਪੀ ਦੇ ਵਿੱਚ 24-25 ਤੱਕ ਦਿਖਾਉਣ ਦੇ ਇਸ ਦੇ ਉਮੀਦ ਹੈ। ਅਗਰ ਪੰਜਾਬ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਸਾਨੂੰ ਸਾਊਥ ਵੱਲ ਤੋਂ ਮੌਨਸੂਨ ਜ਼ਿਆਦਾ ਇਫੈਕਟਿਵ ਰਹਿੰਦਾ ਹੈ ਤੇ ਅਗਰ ਗੱਲ ਕਰ ਲਈਏ ਤਾਂ ਦੱਖਣ ਏਰੀਆ ਦੇ ਵਿੱਚੋਂ ਹੌਲੀ ਹੌਲੀ ਇਹ ਅੱਗੇ ਵੱਧਦਾ ਹੋਇਆ ਦਿਖਾਈ ਦੇਵੇਗਾ ਤੇ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ 20 ਤਰੀਕ ਨੂੰ, 19 ਤਰੀਕ ਨੂੰ ਦਿਖਾਈ ਦੇ ਰਹੀਆਂ ਨੇ, ਜਿਹਨਾਂ ਦੇ ਵਿੱਚ ਹਲਕੇ ਫੁਲਕੇ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਤੇ ਗੱਲ ਕਰ ਲਈਏ ਅਗਰ ਪ੍ਰੋਪਰ ਮੌਨਸੂਨ ਦੀ ਤਾਂ 30 ਤੋਂ ਲੈ ਕੇ 1 ਜੁਲਾਈ, 30 ਜੂਨ 1 ਜੁਲਾਈ, ਇਹਦੇ ਵਿਚਕਾਰ ਕਿਤੇ ਨਾ ਕਿਤੇ mosam Punjab ਹਰਿਆਣਾ ਵਿੱਚ ਐਂਟਰ ਕਰ ਜਾਵੇਗਾ। ਇਹ ਸੀਗੀ ਅੱਜ ਦੀ ਮੌਸਮ ਦੀ ਜਾਣਕਾਰੀ, ਮੌਨਸੂਨ ਦੀ ਜਾਣਕਾਰੀ ਅਤੇ ਅਲਰਟ ਬਾਰੇ ਓਵਰਵਿਊ। ਬਾਕੀ ਜੋ ਵੀ ਨਵੀਆਂ ਵੀਡੀਓਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ। ਅਸੀਂ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਦੁਬਾਰਾ ਤੋਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ weather updates today ਦੇ ਨਾਲ। ਵੀਡੀਓ ਚੰਗੀ ਲੱਗਦੀ ਹੈ, ਦੁਬਾਰਾ ਤੋਂ ਕਹਿ ਰਹੇ ਹਾਂ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ। ਵੀਡੀਓ ਦੇਖਣ ਦੇ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।